ਘਰ ਤੋਂ ਪੁੱਲਰ
ਲੈ ਤੋਰੀ ਵੀ ਓ ਘਰ ਤੋਂ ਪੁੱਲ ਰੇ ਤੋਰੀ ਵੀ ਆਪਣੇ ਬੁਲਾ ਵੀ
ਨੱਕ ਵਿੱਚ ਸਾਕੀ
ਖਾਨ ਵੀ ਜਾ ਵੀ ਓ ਸਾਗੀ ਖਾਨ ਵੀ ਜਾ ਵੀ ਬੇਰ ਨੂੰ ਗਾ ਗਈ ਦਿਉਰਾ ਜੂਤੀ ਉੱਠ ਵੇ ਦਿਉਰਾ ਜੂਤੀ ਬੱਲਾ ਨੂੰ ਜਾਗ ਸਦਾਈਆਂ ਲੀਡੀ ਰਹੀ ਬਹੁਤ ਸਦਾਈਆਂ ਲੀਡੀ ਰਹੀ ਬਦਨ ਨੂੰ ਗਾ ਗਈ
ਮਾਰੇ ਉੱਠ ਵੇ ਮੇਰੇ ਵਾਂਗ ਲੱਗੀ ਉੱਠ ਕਰਾਂ
ਨੂੰ ਚੱਲ ਗਈ ਉੱਠ ਕਰਾਂ ਨੂੰ ਚੱਲ ਗਈ ਦੀਆਂ ਦਾ ਵੀ
ਕੱਪੜੇ ਕਰਦੀਆਂ ਰੋਟੀ ਤੇਰੇ
ਇਹ ਗਾਣੇ ਨੂੰ
ਸਭ ਕੁਝ ਦਿੰਦੀ ਆ, ਕੀ ਕਹਿੰਦੀ ਆ?
ਓ ਰੋਟੀ ਤੇਰੇ ਗਾਣੇ ਨੂੰ ਗੁਰਾ ਗਈ ਇਹ ਪੀਣ ਨੂੰ ਸੁਲਫਾ ਤੇਰੇ ਪੀਣ ਨੂੰ ਚਾਰ ਗੁਲਾ ਦੀ
ਫੀਮ ਦੇ ਨਾਲ ਸੁਲਫਾ ਤੇਰੇ ਦਾਰੂ ਦੇ ਦੇਵਰ ਮੇਰਾ ਮਾਂ
ਹੁਣ ਮੰਗੀਏ ਹਾਂ
ਦੇਵਰ
ਮੇਰਾ ਦੂਰ ਮੰਗੀਏ ਲਿਆ ਤੂੰ ਸਾਗੀਏ ਤੁਰ ਗਈ ਓ ਦੁਲਾ ਇਹ ਤੋਂ ਭੱਜ ਗਈ ਵਾਦ ਗਈ ਇਹ ਬੈਠ ਗਈ ਓ ਮੂਲ ਢਾਉਣਗੇ ਬੈਠ ਗਈ ਕਾਕੀਆਂ ਤਾਂ ਗਈ
ਪੈਂਦਾ ਦੁੱਲਾ ਇਥੋਂ ਦੁਨੀਆ ਕਹਿੰਦੀ ਮੁਗਲ ਢਾਉਣਗੇ ਦੀ ਵਾਸਤਾ
ਰੱਬ ਦੀ ਓ ਪੌਣੀ ਬਾਤ ਆ ਰੱਬ ਦੀ ਅਦੇ ਗਾ ਦੀ ਬਾਤ ਆ ਰੱਬ ਦੀ।
ਉੱਠ ਕੇ ਵਿਖਾ ਮਿਹਰਬਾਨ, ਇਹਨੇ ਕਿਹਾ ਤੂੰ ਦੇਵਰ ਮੇਰਾ ਸੂਰਮਾ, ਛੋਟੀ ਭੈਣ ਦਾ ਲਿਆ ਤੂੰ ਸਾਕ। ਇਹ ਦੁੱਲਾ ਇੱਥੋਂ ਭੱਜ ਗਿਆ ਤੇ ਦੁਨੀਆ ਕਹਿੰਦੀ ਰਾਖ, ਮੁਗਲ ਢਾਉਣਗੇ ਬੈਠਕਾਂ, ਭੰਨਣਗੇ ਟਾਕੀਆਂ ਟਾਕ। ਮੈਂ ਪਾਉਂਦੀ ਵਾਸਤਾ ਰੱਬ ਦਾ ਵੇ ਦਿਉਰਾ, ਮੈਨੂੰ ਉੱਠ ਕੇ ਵਿਖਾ ਦੇ ਚੱਲ ਕੇ ਮੁਗਲਾ ਦੋ ਹੱਥ ਕਰੀ, ਤਾਂ ਵਾਰੀ ਆ ਗਈ ਮੇਰੂ ਪੋਸਤੀ ਦੀ।
ਹੱਥ ਬਾਬਾ। ਫੇਰ ਗਿਆ ਬਈ।
ਕਹਿੰਦਾ ਪਾਪਣੇ ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ।
ਹਾਂ।
ਚੰਗੀਆਂ ਚੰਗੀਆਂ ਖੁਰਾਕਾਂ ਦੁੱਲੇ ਨਵਾਬ ਨੂੰ ਦਿੰਦੇ ਰਹੇ, ਆ ਗੋਲੀਆਂ ਦੇ ਮੂਹਰੇ ਮੈਨੂੰ ਕਰਨ ਲੱਗੀਆਂ।
ਹਾਂ।
ਕਹਿੰਦਾ ਉਹ ਦਿਹਾੜਾ ਯਾਦ ਆ ਜਦੋਂ ਮੈਂ ਰੋਟੀ ਖਾਣ ਨੂੰ ਆਉਂਦਾ ਤੇ ਸਾਰਾ ਟੱਬਰ ਕਹਿੰਦੇ ਸੀ ਆ ਗਿਆ ਬੂਰਾ ਝੋਟਾ।
ਕਿਹੜਾ ਬਈ? ਆਹਾ ਬਾਈ।
ਕਿਉਂ ਰੰਗ ਦਾ ਬੜਾ ਗੋਰਾ ਸੀ ਮੇਰੂ, ਆ ਗਿਆ ਬੂਰਾ ਝੋਟਾ ਕਹਿ ਦਿੰਦੇ ਸੀ। ਉੱਥੇ ਕਿਹਾ ਅੱਗੇ ਉਹ ਮੇਰੂ ਬੋਲਿਆ, ਕਹਿੰਦਾ ਪਾਪਣੇ ਅੱਜ ਆ ਗਈ ਪੈਣ ਕੇ ਟੋਟਾ। ਕਹਿੰਦਾ ਤੇਰੇ ਉਹ ਦਿਹਾੜਾ ਯਾਦ ਨਹੀਂ ਜਦੋਂ ਬੋਲੇ ਨਹੀਂ ਬੋਲ ਕਲੋਟਾ, ਆ ਰੱਖਦੀ ਮੱਥੇ ਨੂੰ ਚਾੜ ਕੇ ਤੇ ਫਿਰ ਮੂੰਹ ਕਰ ਲੈਂਦੀ ਮੋਟਾ।
ਕਿਹੜਾ?
ਮੈਂ ਆਵਾਂ ਰੋਟੀ ਖਾਣ ਨੂੰ ਤੇ ਮੈਨੂੰ ਦੱਸਦੇ ਸੀ ਪੂਰਾ ਝੋਟਾ। ਤੇੜ ਦੀ ਧੋਤੀ ਪਾਟ ਗਈ, ਫਿਰ ਮੰਗਿਆ ਨਹੀਂ ਦਿੱਤਾ ਲੰਗੋਟਾ। ਜੇ ਮੈਂ ਪੈਸੇ ਮੰਗਦਾ ਫੀਮ ਨੂੰ ਨਾ ਦਿਓ ਰੁਪਈਆ ਖੋਟਾ। ਮੰਦੀ ਅਮਲੀ ਦੀ ਖੱਚ ਲਈ, ਖੋਹ ਲਿਆ ਅਮਲੀ ਦਾ ਕੋਠਾ। ਭੰਗ ਵਾਲਾ ਕੁੰਡਾ ਭੰਨਿਆ, ਤੋੜਿਆ ਕਊ ਦਾ ਸੋਟਾ। ਅੱਜ ਵਕਤ ਪਿਆ ਤੋਂ ਭੁੱਲਰਾ ਤੈਂ ਮੈਨੂੰ ਦਿਓਰ ਬਣਾ ਲਿਆ ਛੋਟਾ।
ਆਹਾ, ਵਾਹ ਬਈ ਰਾਜੀ ਰਾਜੀ ਭਾਈ, ਹੋ ਠੀਕ ਹੋ?
ਵਕਤ ਪਿਆ ਤੋਂ ਭੁੱਲਰਾ ਤੈਂ ਮੈਨੂੰ ਦਿਓਰ ਬਣਾ ਲਿਆ ਛੋਟਾ। ਜਾ ਪਰਿਵਾਰ ਠੀਕ ਹੈ।
ਆ ਜਮਾ ਠੀਕ।
ਤੂੰ ਜਿਹੜਾ ਦੇ ਕੇ ਤੁਰ ਗਿਆ ਧੋਖਾ, ਚੰਗੀ ਕਰਦੀਆਂ ਤੋਂ ਭਾਜਾ ਨਹੀਂ ਤੇਰੇ ਮੈਂ ਸਿਰ ਵਿੱਚ ਮਾਰੂ ਲੋਟਾ।
ਵਾਹ, ਸਿਰ।
ਕਿ ਤਕੀਏ ਵਿੱਚ ਪਾਏ ਲੋਟੇ ਨੂੰ ਹੱਥ ਪਾਇਆ ਤੇ ਬਣਾ ਦੀਆਂ ਭਾਜਣਾ ਪੈਂਦੀਆਂ। ਭਲਾ ਬਈ ਕਿਹੜੇ ਵਕਤ ਦੱਸਦਾ ਮੇਰੀ ਪੋਸਟ
ਹਾਂ, ਇਹਨੂੰ ਉਠਾ ਦੇ ਹੁਣ ਬਸ। ਹੂੰ,
ਖਾਲੀ ਕਰਦਾ ਸਿਰ ਤੇ ਰੱਖੀ ਡੋਲੇ ਸਿਰ ਤੇ ਬਹੁਤ ਰੇਟ ਤੇ ਖਾਲੀ ਕਰਦਾ ਤਾਂ ਆਪ ਲੈ ਲਓ ਤੁਸੀਂ। ਰੋਕ ਲਓ ਜੀ।
ਕਰ ਲੋ ਗੱਲ।
ਕਹਿੰਦਾ ਮਿਹਰਬਾਨ, ਦੇਖੋ ਜਨਾਬ, ਕੈਸਾ ਜ਼ਮਾਨਾ ਚੱਲਿਆ।